ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਆਪਣੇ Raju Goat Farm Dirba Punjab ਦੇ ਅਫੀਸ਼ੀਅਲ ਫੇਸਬੁੱਕ ਪੇਜ ਉੱਪਰ ਸਵਾਗਤ ਹੈ ਜੀ। ਤੇ ਬਾਈ ਜੀ ਅੱਜ ਪਹੁੰਚਿਆ ਕਲਿਆਣ ਦਾ ਮੇਲਾ, ਤੇ ਸਾਰੀ ਇੰਟਰੋਡਕਸ਼ਨ ਤੁਹਾਨੂੰ ਬਾਈ ਮੇਲੇ ਬਾਰੇ ਵੀ ਦੱਸਾਂਗੇ ਤੇ ਪੰਜਾਬ ਦੀਆਂ ਮਸ਼ਹੂਰ ਬੱਕਰੀਆਂ ਵੀ ਦਿਖਾਵਾਂਗੇ, ਅੰਬਰਸਰੀ ਬੱਕਰੀਆਂ। ਤੇ ਹਰ ਸਾਲ ਭਰਦਾ ਜੀ ਇਹ ਮੇਲਾ ਤੀਜੇ ਰੋਜ਼ੇ ਨੂੰ ਰਮਜ਼ਾਨ ਦੇ ਮਹੀਨੇ ਦੇ ਵਿੱਚ, ਜੋ ਕਿ ਰੋਜ਼ੇ ਹੁੰਦੇ ਨੇ, ਤੀਜੇ ਰੋਜ਼ੇ ਨੂੰ ਮੇਲਾ ਭਰਦਾ ਜੀ। ਤੇ ਜ਼ਰੂਰ ਅਗਲੇ ਸਾਲਾਂ ਤੋਂ ਜਿਹੜੇ ਬਾਈਆਂ ਨੂੰ ਨਹੀਂ ਪਤਾ ਦੀ ਬੱਕਰੀਆਂ ਵਾਲੇ ਵੀਰਾਂ ਨੂੰ, ਉਹ ਜ਼ਰੂਰ ਪਹੁੰਚਿਆ ਕਰੋ ਬਾਈ ਜੀ। ਨਹਿਰ ਦੇ ਕੰਢੇ ਦੇ ਉੱਪਰ ਦੇਖ ਸਕਦੇ ਹੋ ਤੁਸੀਂ, ਇੱਧਰਲੀ ਸਾਈਡ ਨਹਿਰ ਚੱਲ ਰਹੀ ਹੈ, ਠੰਡਾ ਪਾਣੀ ਹੈ, ਠੰਡੀ ਹਵਾ ਹੈ ਤੇ ਮੌਸਮ ਬਹੁਤ ਵਧੀਆ ਦੇ ਵਿੱਚ ਹੁੰਦਾ ਇਹ ਮੇਲਾ। ਤੇ ਅੱਜ ਚੇਤ ਚੜ ਗਿਆ, ਅੱਜ ਚੇਤ ਦੇ ਮਹੀਨੇ ਦੇ ਵਿੱਚ ਇਹ ਮੇਲਾ ਆ ਗਿਆ। ਤੇ ਬਾਕੀ ਤੁਹਾਨੂੰ ਸਫੀ ਬਾਈ ਦੀਆਂ ਬੱਕਰੀਆਂ ਕੋਲ ਆਪਾਂ ਖੜੇ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਤੇ ਹਾਂਜੀ, ਸਲਾਮ ਅਲੈਕਮ ਜੀ, ਹੋਰ ਕੀ ਹਾਲ ਚਾਲ ਹੈ ਜੀ?
ਵਾਲੇਕੁਮ ਸਲਾਮ। ਠੀਕ ਆ ਵੀਰੇ,
ਹੋਰ ਘਰ ਪਰਿਵਾਰ ਬੱਚੇ ਠੀਕ ਨੇ ਜੀ?
ਸਭ ਠੀਕ ਆ। ਹਾਂ ਹਾਂ ਜੀ ਹਾਂ।
ਮਾਲ ਪਸ਼ੂ? ਕਿੰਨੇ ਕੁ ਵਜੇ ਪਹੁੰਚੇ ਜੀ ਅੱਜ ਮੇਲੇ 'ਚ?
ਇੱਥੇ ਅਸੀਂ ਆ ਗਏ ਸੀ ਗਿਆਰਾਂ ਕੁ ਵਜੇ।
ਆਪਣਾ ਪਿੰਡ ਲਵੀ ਪੈਂਦਾ?
ਹਾਂ, ਲਵੇ ਆ ਕਲਸੀਆਂ
ਅੱਛਾ ਅੱਛਾ, ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਮੇਲੇ 'ਚ?
ਬਾ ਪੰਦਰਾਂ ਸੋਲਾਂ ਪਸ਼ੂ ਰੱਖੇ।
ਅੱਛਾ, ਵੀ ਮਤਲਬ ਸਾਰੀਆਂ ਲਿਆਏ?
ਹਾਂ ਨਾ, ਬਸ ਪੱਠਾਂ ਹੀ ਹੈਗੀਆਂ ਘਰੇ ਤਾਂ।
ਅੱਛਾ ਅੱਛਾ, ਤੇ ਦੇਖ ਸਕਦੇ ਹੋ ਬਾਈ ਦੀਆਂ ਬੱਕਰੀਆਂ। ਤੇ ਦਿਖਾਓ ਪਹਿਲਾਂ ਬੱਕਰੀਆਂ ਦਿਖਾਉਣੇ ਆਪਾਂ ਬਾਈ ਦੀਆਂ। ਲਿਆਓ ਜੀ ਕੜ ਕੜ ਬੱਕਰੀਆਂ। ਤੇ ਦੇਖੋ ਵੀਰੇ ਬਾਈ ਦੀਆਂ ਬੱਕਰੀਆਂ ਟੌਪ ਦੀਆਂ ਨੇ, ਐਨ ਸਿਰੇ ਦੀਆਂ, ਆਊਟ ਕਲਾਸ ਬੱਕਰੀਆਂ ਨੇ। ਤੇ ਬਾਈ ਜੀ ਕਿੰਨੇ ਕੁ ਟਾਈਮ ਤੋਂ ਕੰਮ ਕਰਦੇ ਆ ਰਹੇ ਆਪਾਂ ਬੱਕਰੀਆਂ ਦਾ?
ਇਹ ਤਾਂ ਜਦ ਅਸੀਂ ਛੋਟੇ ਛੋਟੇ ਸੀ, ਪਹਿਲਾਂ ਬੁੜੇ ਚਾਰਦੇ ਸੀ, ਫਿਰ ਅਸੀਂ ਲੱਗ ਗਏ।
ਅੱਛਾ, ਵੀ ਮਤਲਬ ਬਾਹਲਾ ਪੁਰਾਣਾ ਹੀ ਕੰਮ ਹੈ ਆਪਣਾ ਵੀ ਮਤਲਬ।
ਹਾਂ ਹਾਂ ਹਾਂ, ਪੁਰਾਣਾ ਹੀ ਕੰਮ ਆਪਣਾ ਤਾਂ ਜੱਦੀ ਆ।
ਅੱਛਾ, ਗੁੱਜਰਾਂ ਦੇ ਮੁੰਡੇ ਆਪਾਂ, ਗੁੱਜਰਾਂ ਦੇ ਬਾਈ ਜੀ ਮੁੰਡੇ ਨੇ ਤੇ ਅਸਲੀ।
ਹਾਂ, ਗੁੱਜਰਾਂ ਦੇ।
ਤੇ ਬਾਕੀ ਪਾਕਿਸਤਾਨ ਵਾਲੇ ਬਾਈਆਂ ਨੂੰ ਕੀ ਕਹਿਣਾ ਚਾਹੋਗੇ? ਉੱਧਰ ਬਹੁਤ ਯਾਦ ਕਰਦੇ ਨੇ ਆਪਾਂ ਨੂੰ।
ਹਾਂ, ਉਹਨਾਂ ਨੂੰ ਬਹੁਤ ਵਧੀਆ, ਉਹਨਾਂ ਉੱਧਰ ਜਾਣੀ ਵੱਧ ਨੇ ਆਪਣੇ ਨਾਲੋਂ ਨਾਗਰੀਆਂ ਡੱਬੀਆਂ ਬੱਕਰੀਆਂ, ਇੱਧਰ ਘੱਟ।
ਅਸ਼ਰਫ ਗੁੱਜਰ। ਅੱਛਾ, ਉੱਧਰੋਂ ਹੀ ਚੱਲੀ ਹੋਈ ਅਸਲ। ਕਹਿੰਦੇ ਅਸੀਂ ਉਹਨਾਂ ਨਾਲ ਗੱਲਬਾਤ ਕਰੀ ਅਸ਼ਰਫ ਗੁੱਜਰ ਉਹਨਾਂ ਨਾਲ, ਕਹਿੰਦੇ ਵੀ ਜਿਹੜਾ ਨਾਗਰਾ ਰੰਗ ਹੈ, ਕਹਿੰਦੇ ਸਾਡੇ ਪਾਕਿਸਤਾਨ ਦੇ ਵਿੱਚੋਂ ਜਦੋਂ ਆਪਣੇ ਆ ਹੱਦ ਹੁੱਦ ਨਹੀਂ ਬਣੀ ਸੀ, ਕਹਿੰਦੇ ਉਦੋਂ ਆ ਗਈਆਂ, ਕਹਿੰਦੇ ਇੱਧਰ ਨਾਗਰੀਆਂ ਬੱਕਰੀਆਂ।
ਹਾਂ ਹਾਂ,
ਕਹਿੰਦੇ ਜਿਹੜੀ ਕਾਲੀ ਤੇ ਕਾਲੀ ਡੱਬੀ ਆ ਉਹ ਅੰਮ੍ਰਿਤਸਰ ਦੀ ਬੱਕਰੀ ਆ।
ਹੋ ਸਕਦਾ, ਕਹਿ ਨਹੀਂ ਸਕਦੇ ਤੂੰ ਜਾਣੀ ਇਹ ਤਾਂ ਆਪਣੇ ਇੱਧਰ ਹੀ ਜੰਮੀਆਂ ਪਲੀਆਂ ਨੇ, ਪੁਰਾਣੀ ਨਸਲ ਹੋ ਸਕਦਾ ਵੀ ਉੱਧਰਲੀ ਆ, ਕਾ ਕਹਿ ਨਹੀਂ ਸਕਦੇ।
ਅੱਛਾ, ਹਾਂ ਇਹ ਤਾਂ ਆਪਣੇ ਇੱਧਰ, ਹਾਂ ਪੁਰਾਣੀਆਂ ਜਿਹੜੀਆਂ ਉਹ ਕਹਿ ਸਕਦੇ ਹਾਂ ਆਪਾਂ, ਤੇ ਇਹ ਤਾਂ ਆਪਣੇ ਪੰਜਾਬ ਦੀ ਨਸਲ ਹੈ ਨਾਗਰੀ ਡੱਬੀ ਬਾਈਆਂ ਵਾਲੇ ਪੰਜ ਸੱਤ ਇਹ ਜ਼ਿਆਦੇ ਹੈ।
ਹਾਂ ਹਾਂ, ਤੂੰ ਜਾਣੀ ਉੱਧਰ ਬਹੁਤ ਆਏ ਬੱਕਰੀਆਂ ਆਪਣੇ ਹਾਂ, ਉੱਧਰ ਵੱਧ ਆਪਣੇ ਘੱਟ।
ਹਾਂ, ਉੱਧਰ ਬਾਹਲੀ ਪਾਈ ਜਾਂਦੀ ਹੈ ਹਨਾ, ਆਪਣੇ ਉਰੇ ਪੰਜ ਸੱਤ ਘਰਾਂ ਲਵੇ ਹੈ।
ਹਾਂ ਹਾਂ, ਆਪਣੇ ਘੱਟ।
ਬਾਕੀ ਹੁਣ ਜ਼ਿਆਦੇ ਤੁਹਾਡੇ ਤੋਂ ਬੱਚੇ ਲਿਜਾ ਲਿਜਾ ਬਣ ਗਈ।
ਹੁਣ ਆਪਾਂ ਤੋਂ ਲਈ ਜਾਂਦੇ ਨੇ ਲੋਕ, ਜਾਣੀ ਗਾਹਾਂ ਦੀ ਗਾਹਾਂ ਅਗਲਾ ਬਰੀਡ ਤਿਆਰ ਕਰੀ ਜਾਂਦਾ।
ਅੱਛਾ, ਖਿੰਡੀ ਜਾਂਦੀ ਆ, ਵਧੀਆ ਗੱਲ ਹੈ, ਬਾਕੀ ਦੇਣੇ ਵੀ ਚਾਹੀਦੇ ਨੇ ਬੱਚੇ।
ਹਾਂ,
ਤੇ ਆਹ ਬੱਕਰੀ ਬਾਈ ਜੀ, ਇਹਦੇ ਬਾਰੇ ਦੱਸੋ।
ਇਹ ਹੁਣ ਦੂਜੇ ਸੂਏ ਸੂਣ ਵਾਲੀ ਆ। ਪਰੇ ਹਟੋ ਨਹੀਂ ਉਧਰ।
ਦੂਜੇ ਸੂਏ?
ਹਾਂ, ਦੂਜੇ ਸੂਏ ਸੂਣ ਵਾਲੀ ਆ।
ਅੱਛਾ, ਤੇ ਬਾਕੀ ਅੱਖ ਉੱਖ ਦਾ ਤਾਂ ਨਹੀਂ ਆਪਾਂ ਚੱਕਰ ਮੰਨਦੇ?
ਨਹੀਂ, ਅੱਖ ਉੱਖ ਦਾ ਅਸੀਂ ਕੋਈ ਨਹੀਂ ਚੱਕਰ ਮੰਨਦੇ, ਚਾਹੇ ਲਾਲ ਹੋਵੇ ਚਾਹੇ ਚਿੱਟੀ ਹੋਵੇ।
ਠੀਕ ਹੈ। ਰੰਗ ਰੁੰਗ ਦਾ? ਰੰਗ ਵੀ ਕੋਈ ਇਹਨਾਂ ਦੇ ਵੱਧ ਸ਼ੌਕੀਨ ਹੈ।
ਰੰਗ ਦਾ ਅਸੀਂ ਇਹਨਾਂ ਦੀ ਵੱਧ ਸ਼ੌਂਕੀ ਆ। ਹਾਂ, ਆਹੀ ਰੰਗ ਦੇ ਵੱਧ ਸ਼ੌਂਕੀ।
ਗੂੜਾ ਰੰਗ ਹੈ ਬਾਈ ਜੀ ਇਹ, ਨਾਭੀ ਡੱਬਾ।
ਹਾਂ,
ਠੀਕ ਹੈ, ਦੇਖ ਸਕਦੇ ਹੋ ਬੱਕਰੀ ਬਹੁਤ ਤਕੜੀ ਬੱਕਰੀ ਹੈ ਬਾਈ ਦੀ।
ਤੇ ਬੱਚੇ ਬੁੱਚੇ ਕਿੰਨੇ ਦਿੰਦੀ ਆ ਬਾਈ ਇਹ ਸਭੀ?
ਬੱਚੇ ਦੋ ਤਿੰਨ ਦੋ ਤਿੰਨ।
ਅੱਛਾ, ਸਿੰਗੀ ਬਾਈ ਜੀ, ਸਿੰਗੀ ਦੇ ਸਾਰੇ ਬਾਈ ਧਿਆਨ ਮਾਰਨਾ, ਬਿਲਕੁਲ ਭੀੜੀ ਸਿੰਗੀ ਆ ਜਿਹੜੀ ਨੂੰ ਉੱਚੇ ਮੱਥੇ ਵਾਲੀਆਂ ਕਿਹਾ ਜਾਂਦਾ।
ਇਹ ਦੂਜੇ ਸੂਟ ਹੀ।
ਇਹ ਦੂਜੇ ਸੂਗੀ?
ਹਾਂ, ਦੂਜੇ ਸੂਟ ਹੀ ਆ।
ਠੀਕ, ਸੂਪੀ।
ਹਾਂ, ਸੂਈ ਹੋਈ ਆ।
ਬੱਚੇ ਬੱਚੇ ਸੇਲ ਕਰਤੇ ਕੀ ਇਹਦੇ ਹੈਗੇ ਨੇ ਹਲੇ?
ਨਹੀਂ, ਇਹਦੇ ਤਾਂ ਹਜੇ ਹੈਗੇ ਆ, ਪੱਠਾਂ ਨੇ।
ਪੱਠਾਂ ਦਿੱਤੀਆਂ, ਇਸੇ ਰੰਗ ਦੀਆਂ ਜਾਂ ਦੂਜੇ?
ਹਾਂ, ਨਾਗਰੀਆਂ ਡੱਬੀਆਂ।
ਨਾਗਰੀਆਂ ਡੱਬੀਆਂ।
ਹਾਂ,
ਤੇ ਪਹਿਲਾਂ ਵੱਡਾ ਬੱਕਰਾ ਦੀ ਆਪਣੇ ਲਵੇ?
ਉਹ ਬੈਗ ਗਿਆ ਵੀਰੇ, ਹੋ ਗਏ ਦਸ ਕੁ ਦਿਨ ਉਹ ਬੈਗ।
ਅੱਛਾ, ਉਹ ਕਿੱਧਰ ਬਾਹਰ ਭੇਜਤਾ ਆਪਣੇ ਨੂੰ?
ਹਾਂ, ਬਾਹਰ ਰਾਜਸਥਾਨ ਚ ਗਿਆ।
ਅੱਛਾ, ਠੀਕ ਹੈ, ਵਧੀਆ ਵਿਕ ਗਿਆ।
ਹਾਂ, ਵਧੀਆ ਬੈਗ ਗਿਆ।
ਬਹੁਤ ਤਕੜਾ ਬੱਕਰਾ ਦੀ ਬਾਈ ਦਾ ਛਪਾਰ ਆਪਾਂ ਦਿਖਾਇਆ ਤੀ, ਦੇਖ ਸਕਦੇ ਹੋ ਬਾਈ ਦੀਆਂ ਬੱਕਰੀਆਂ ਨਾਭੀ ਡੱਬੀਆਂ ਸਾਰੀਆਂ ਦੇਖੀ ਜਾਓ, ਇੱਕ ਤੋਂ ਇੱਕ ਵੱਧ ਕੇ ਤੋਹਫੇ ਲਈ ਫਿਰਦਾ ਬਾਈ। ਤੇ ਆਹ ਦੇਖੋ, ਉਦੋਂ ਵੀ ਤਕੜੀ ਆ ਗਈ।
ਇਹ ਵੀ ਗੱਭਣ।
ਅੱਛਾ, ਇਹ ਵੀ ਗੱਭਣ ਹੈ।
ਹਾਂ, ਇਹ ਵੀ ਗੱਭਣ ਆ।
ਦੇਖੋ ਬਾਈ, ਨੱਕ ਨਕੌੜਾ ਤੇ ਕੰਨ ਬਰੀਕ ਬਾਉਣੇ ਬਾਈ ਸਫੀ ਬੱਕਰੀਆਂ।
ਹਾਂ
ਤੇ ਦੇਖੋ ਸਿੰਗੀ ਮੋਟੀ ਜੜਾਂ ਚੋਂ, ਬਹੁਤ ਖੂਬਸੂਰਤ ਬੱਕਰੀਆਂ ਨੇ। ਇਹ ਵੀ ਸੂਣ ਵਾਲੀ ਆ ਬਾਈ?
ਹਾਂ, ਇਹ ਵੀ ਸੂਣ ਵਾਲੀ ਆ।
ਕਈ ਬੱਕਰੀਆਂ ਸੂਣ ਵਾਲੀਆਂ ਨੇ ਹਨਾ?
ਹਾਂ ਹਾਂ, ਤਕਰੀਬਨ ਜਾਣੀ ਸਾਰੀਆਂ ਹੀ ਸੂਣ ਵਾਲੀਆਂ ਨੇ।
ਅੱਛਾ ਅੱਛਾ, ਦੇਖੋ ਬਾਈ ਰੰਗ ਦੇਖ ਲਓ ਬਾਈ, ਸ਼ੌਕੀਨ ਹੋ ਜਾਓਗੇ ਤੁਸੀਂ ਆਹ ਰੰਗ ਦੇਖ ਦੇਖ ਬਾਈ ਦੀਆਂ ਬੱਕਰੀਆਂ ਦਾ। ਚਰਚੇ ਕਰਾਤੇ ਬਾਈ ਨੇ ਪੂਰੇ। ਤੇ ਦੇਖੋ ਇਹ ਵੀ ਆਪਣੇ ਘਰ ਦੀ ਨੇ ਸਾਰੀਆਂ ਬੱਕਰੀਆਂ?
ਹਾਂ ਹਾਂ ਵੀਰੇ, ਘਰ ਦੀਆਂ ਨੇ।
ਅੱਛਾ, ਵੀ ਮਤਲਬ ਵਪਾਰ ਵਪੂਰ ਦਾ ਘੱਟ ਹੀ ਕਰਦੇ ਆ।
ਨਹੀਂ, ਵਪਾਰ ਦਾ ਨਹੀਂ, ਆਪਾਂ ਨੂੰ ਵੇਚ ਦਿੰਨੇ ਆ, ਜਾਣੀ ਲੈਂਦੇ ਨਹੀਂ ਕਦੇ, ਲਈ ਨਹੀਂ ਮੁੱਲ ਕਦੇ।
ਅੱਛਾ, ਲੈਂਦੇ ਨਹੀਂ। ਅੱਛਾ ਅੱਛਾ, ਇਹਦੇ ਬਾਰੇ ਦੱਸੋ ਬਾਈ, ਕਿੰਨਵੇਂ ਸੂਏ ਆ ਇਹ?
ਇਹ ਹੁਣ ਤੀਜੇ ਸੂ।
ਅੱਛਾ, ਤੀਜੇ ਸੂਗੀ ਹੈ।
ਹਾਂ,
ਕਿ ਕਿਹਦੇ ਰਿਜ਼ਲਟ ਰਿਜ਼ਲਟ ਬੱਚਿਆਂ ਬੁੱਚਿਆਂ ਦਾ ਅੱਗੇ ਪੱਠਾਂ ਪੁੱਠਾਂ ਰੱਖੀਆਂ ਇਹਦੀਆਂ ਕਿ ਨਾ?
ਇਹਦਾ ਹਾਂ ਇਹਦਾ ਬੱਕਰਾ ਰੱਖਿਆ ਹੋਇਆ ਆਪਣੀ, ਉਹ ਦਿਖਾ ਦਿੰਦੇ ਤੁਹਾਨੂੰ।
ਅੱਛਾ, ਬੱਕਰਾ ਰੱਖਿਆ ਹੋਇਆ ਬੱਕਰਾ ਪਹਿਲਾਂ ਇਹੀ ਦਿਖਾ ਦਿਓ, ਖੜ ਜਾਓ। ਸਿੰਗੀ ਦੇਖ ਲਓ ਬਾਈ ਜੀ, ਬਹੁਤ ਚੰਗੀ ਸਿੰਗੀ ਆ। ਨਕੌੜ ਦੇਖ ਲਓ ਪੱਠ ਦਾ, ਦੇਖੋ ਖੂਬਸੂਰਤ ਪੱਠ ਹੈ। ਤੇ ਦੁੱਧ ਦਾ ਕੀ ਰਿਕਾਰਡ ਰਿਹਾ ਆਪਣੀਆਂ?
ਦੁੱਧ ਦਾ ਤਾਂ ਯਾਰ ਵੀਰੇ ਬਾਹਰਲੇ ਚਰੇ ਤੇ ਤੈਨੂੰ ਪਤਾ ਹੀ ਆ, ਚਾਰ ਸਾਢੇ ਚਾਰ, ਚਾਰ ਸਾਢੇ ਚਾਰ ਬਸ।
ਸਹੀ ਗੱਲ ਹੈ। ਜੇ ਮਤਲਬ ਜੇ ਘਰੇ ਪਾਈਏ ਸਮਾਨ?
ਘਰੇ ਪਾਈਏ ਜਾਣੀ ਵੱਧ ਸਕਦੀ ਆ ਮਾੜਾ ਮੋਟਾ, ਜਾਣੀ ਉਹ ਹੱਦ ਆ ਇਹ ਵੀ।
ਅੱਛਾ, ਉਹੀ ਮਤਲਬ ਅੱਠ ਨੌ ਲੀਟਰ ਕਹੀ ਜਾਂਦੇ ਨੇ, ਫੜਾ ਮਾਰਨ ਦਾ ਕੋਈ ਫਾਇਦਾ ਨਹੀਂ ਹਨਾ।
ਉਹ ਯਾਰ ਉਹ ਤਾਂ ਝੂਠ ਆ। ਹਾਂ, ਹੱਦ ਪੰਜ ਦੇ ਦੂ।
ਪੰਜ ਛੇ ਤੱਕ ਵੀ ਬੱਕਰੀ ਚੰਗੀ ਤੋਂ ਚੰਗੀ ਵਗ ਜਾਂਦੀ ਹੈ ਹਨਾ।
ਹਾਂ, ਬਸ ਇੱਥੇ ਚੱਕਰ ਹੋ ਸਕਦਾ। ਹਾਂ, ਅੱਠ ਨੌ ਤਾਂ ਨਹੀਂ।
ਤੇ ਬਾਕੀ ਹੁਣ ਚੋਈਆਂ ਹੀ ਨੇ, ਆਪਾਂ ਚੜਿੱਕ ਮੇਲੇ ਦੇ ਉੱਥੇ ਵੀ ਪੰਜ ਪੰਜ ਸਾਢੇ ਪੰਜ ਉੱਥੇ ਹੀ ਗਿਆ।
ਹਾਂ,
ਮਤਲਬ ਜਿਆਦੇ ਬਾਈ ਜੀ ਫੜਾ ਮਾਰਨ ਦੀ ਕੋਈ ਉਹ ਨਹੀਂ, ਚਾਰ ਸਾਢੇ ਚਾਰ ਬਾਈ ਕਹਿੰਦਾ ਆਪਣੀ ਬਾਹਰ ਦੀ ਚਰਾਈ ਤੇ ਬੱਕਰੀ ਦੁੱਧ ਦਿੰਦੀ ਹੈ। ਤੇ ਸ਼ੇਅਰ ਕਰ ਦਿਓ ਵੱਧ ਤੋਂ ਵੱਧ ਵੀਡੀਓ ਨੂੰ। ਕਲਸੀਆਂ ਵਾਲੇ ਬਾਈ ਦੀਆਂ ਬੱਕਰੀਆਂ ਕੋਲ ਖੜੇ ਆ ਤੇ ਹੁਣ ਵਾਲਾ ਬਰੀਡਰ ਦਿਖਾਉਣੇ ਆ ਬਾਈ ਦਾ।
ਆਹ ਰੱਖਿਆ ਹੋਇਆ ਆਪਣੀ।
ਇਹਨੂੰ ਰੰਗ ਕਿਹੜਾ ਆ ਜਾਂਦਾ ਇਹ?
ਇਹ ਹੈ ਤਾਂ ਨਾਗਰਾ ਡੱਬਾ, ਜਾਣੀ ਉਹ ਮੱਝ ਮੱਖੀ ਚੀਨਾ ਜਿਹਾ।
ਉਹ ਮਾੜੇ ਮਾੜੇ ਚਿੰਨ ਪੈ ਗਏ ਹਨਾ।
ਹਾਂ
ਦੇਖੋ ਬਾਈ ਪਿਓਰ ਬੱਕਰਾ ਤੇ ਆਹ ਦੇਖੋ ਸਿੰਗੀ ਸੁੰਗੀ, ਮੱਥਾ ਉੱਚਾ ਤੇ ਪਿਓਰ ਖੱਟੀ ਅੱਖ ਦੇ ਵਿੱਚ ਰੱਖਿਆ ਹੋਇਆ ਬਾਈ ਨੇ। ਅੱਖ ਉੱਖ ਦਾ ਚੱਕਰ ਨਹੀਂ ਮੰਨਦਾ ਹਨਾ ਬਾਈ, ਦੋ ਦੋ ਉਂਗਲਾਂ ਪੈਂਦੀਆਂ ਨੇ ਹਨਾ ਪੱਗ ਵਾਲੇ ਬੱਕਰੇ ਨੇ।
ਹਾਂ, ਅੱਖ ਦਾ ਨਹੀਂ ਕੋਈ। ਹੂੰ,
ਠੀਕ ਹੈ ਬਾਈ, ਕਿੰਨੇ ਦੰਦ ਹੋ ਗਏ ਬਾਈ ਇਹ ਸਭੀ?
ਇਹ ਹਜੇ ਤਾਂ ਇੱਕ ਦੰਦ ਹੀ ਸਿੱਟਿਆ ਨੇ ਦੂਜੇ ਦਾ।
ਅੱਛਾ, ਮਤਲਬ ਖੀਰਾ ਵਾ ਹੁਣ ਕੱਢ ਜੂਗਾ।
ਹਾਂ, ਜਾਣੀ ਖੀਰਾ ਹੀ ਮੰਨ।
ਠੀਕ ਹੈ, ਕਿੰਨੇ ਮਹੀਨਿਆਂ ਦਾ ਹੋ ਗਿਆ ਇਹ?
ਇਹ ਯਾਰ ਹੋ ਗਿਆ ਹੁਣ ਮੈਂ ਕਹਿੰਦਾ ਸਾਲ ਤੋਂ ਘੱਟ ਹਜੇ, ਜਾਣੀ ਸਾਲ ਤਾਂ ਨਹੀਂ, ਜਾਣੀ ਨੌ ਮਹੀਨਿਆਂ ਦੇ ਵੇਲੇ ਸੁਣਿਆ।
ਗਿਆਰਾਂ ਗਿਆਰਾਂ ਸਾਢੇ ਗਿਆਰਾਂ ਮਹੀਨਿਆਂ ਦਾ ਹੋ ਗਿਆ ਉਹ। ਅੱਛਾ, ਨੌ ਦਸ ਕੁ ਮਹੀਨਿਆਂ ਦਾ ਹੋ ਗਿਆ।
ਹਾਂ ਬਸ।
ਠੀਕ ਹੈ, ਹੁਣ ਇਹ ਤੋਂ ਬਰੀਡਿੰਗ ਕਰਾਉਂਗੇ ਅੱਗੇ ਬੱਕਰੀਆਂ ਦੀ?
ਹਾਂ, ਇਹ ਤੋਂ ਗਾਹਾਂ ਭਾਦੋਂ ਚ ਭਰਾਵਾਂਗੇ ਬੱਕਰੀਆਂ।
ਅੱਛਾ, ਹਾਂ ਹਾਂ, ਠੀਕ ਹੈ।
ਆਇਆ ਨਾ, ਹੁਣ ਵੱਡਾ ਤਾਂ ਬਹਿ ਗਿਆ ਫਿਰ, ਹੁਣ ਇਹ ਤੋਂ ਭਰਾਵਾਂਗੇ।
ਹੋਰ ਦਿਖਾਓ ਬੱਕਰੀਆਂ।
ਦੇਖੋ ਬਾਈ, ਹਰਾ ਪਾ ਰੱਖਿਆ ਬਾਈ ਨੇ, ਤੇ ਅੱਜ ਕੱਲ ਰੁੱਤ ਹੈ ਹਨਾ ਬਾਈ ਹਰੇ ਪਾਉਣ ਦੀ।
ਹਾਂ ਹਾਂ, ਹੁਣ ਹਰੇ ਦੀ ਆ ਗਈ।
ਇੱਕ ਮਹੀਨਾ ਹੋ ਗਿਆ ਸਾਰੇ ਬੱਕਰੀਆਂ ਵਾਲਿਆਂ ਨੂੰ।
ਆਹ ਸਾਫ ਨਾਗਰੀ ਆ ਵੀਰੇ।
ਇਹ ਸਾਫ ਨਾਗਰੀ ਹੈ ਹਨਾ, ਜਿਹਨੂੰ ਅਸਲੀ ਨਾਗਰੀ ਕਹਿ ਦਿੰਦੇ ਆ। ਦੇਖੋ ਵੀਰੇ, ਚਿੱਟੀ ਅੱਖ ਦੇ ਵਿੱਚ। ਕਿੰਨੇ ਦੰਦ ਹੋ ਗਈ ਇਹ?
ਇਹ ਪੂਰੇ ਦੰਦੀ ਆ।
ਪੂਰੇ ਦਾ ਕਿੰਨਵੇਂ ਸੂਏ ਸੂ ਹੋਣੇ?
ਇਹ ਤੀਜੇ ਤੀਜੇ ਸੂਈ ਹੋਈ ਆ।
ਤੀਜੇ। ਬਾਈ ਜੀ ਬੱਕਰੀਆਂ ਦੇਖ ਲਓ, ਇੱਕ ਤੋਂ ਇੱਕ ਚੜ੍ਹਦੀ ਲਈ ਫਿਰਦਾ। ਤੇ ਬਾਕੀ ਇਹਨਾਂ ਨੂੰ ਘਰੇ ਘੁਰੇ ਵੀ ਪਾਉਂਦੇ ਹੋ ਜਾਂ ਬਾਹਰ ਦੀ ਚਰਾਈ ਤੀ ਨੇ?
ਤਕਰੀਬਨ ਤਾਂ ਵੱਧ ਹੀ ਬਾਹਰ ਹੀ ਰੱਖਦੇ ਆ, ਸਿਆਲ ਤੇ ਦਾਣਾ ਫੱਕਾ ਘਰੇ ਪਾਉਣਾ ਪੈਂਦਾ, ਬਾਕੀ ਨੀਰਾ ਪਾਉਣਾ ਪੈਂਦਾ।
ਹਾਂ, ਸਿਆਲ ਚ ਫਿਰ ਸੁੱਕ ਜਾਂਦਾ। ਹਾਂ ਹਾਂ, ਸਿਆਲ ਚ ਡਾਣੀ ਮੋੜੀ ਵੱਢ ਲੈਣੇ ਹੁੰਦੇ ਹੋ, ਥੱਲੇ ਦਾ ਕੁਛ ਹੁੰਦਾ ਨਹੀਂ ਬਾਈ।
ਹਾਂ, ਨਾ ਥੱਲੇ ਨਹੀਂ, ਪਿੱਪਲ ਬਰੋਟੀ ਚੱਲਦੇ ਆ ਸਿਆਲ 'ਚ।
ਅੱਛਾ, ਖੁਸ਼ਕ ਸਮਾਨ ਚੱਲਦਾ ਹੈ। ਦੇਖੋ ਬਾਈ, ਇਹ ਫੈੜ ਪੱਠਾ ਵੀ ਦਿਖਾਵਾਂ ਬਾਈ ਦੀਆਂ। ਆ ਲਿਆਓ ਇੱਧਰ ਨੂੰ ਕਰਾਂ। ਦੇਖੋ ਬਾਈ, ਮੱਥੇ ਮੁੱਥੇ ਸਾਰੀਆਂ ਦੇ ਇੱਕੋ ਜਿਹੇ ਨੇ ਹਨਾ, ਕਿਉਂ ਇੱਕੋ ਖੂਨ ਹੈ ਬਾਹਾਂ ਗਾਹਾਂ ਤੋਂ ਗਾਹਾਂ।
ਹਾਂ, ਇੱਕੋ ਜਿਹੇ, ਇੱਕੋ ਹੀ ਸਾਈਜ਼ ਆ ਬਸ। ਹਾਂ, ਇੱਕ ਖੂਨ ਕਰਕੇ।
ਇਹਦੇ ਬਾਰੇ ਦੱਸੋ, ਇਹ ਦੋ ਦੰਦ ਹੈ ਚਾਰ ਦੰਦ?
ਹਾਂ, ਇਹ ਚਾਰ।
ਚਾਰ। ਗੱਬਣ ਕਰਾਤੀ ਆ ਹਜੇ?
ਨਾ, ਹਜੇ ਫੰਡਰੀ ਆ ਵੀਰੇ, ਛੇ ਦੰਦ ਕਰਕੇ ਕਰਾਉਣੇ ਆਪਾਂ ਗੱਭਣ।
ਇਹ ਕਰਾਈ ਨਹੀਂ ਹੈ। ਅੱਛਾ, ਕੱਦ ਕਾਠ ਕਿੰਨਾ ਹੋਊਗਾ ਇਹਦਾ? ਉਹ ਅਠੱਤੀ ਉਨਤਾਲੀ ਇੰਚ ਹਨਾ।
ਅੱਗੇ ਦਾ ਹੋਊਗਾ ਅਠੱਤੀ ਉਨਤਾਲੀ ਦੇ ਲਵੇ ਆਉਣਾ ਹੋਊ।
ਬਾਕੀ ਲੰਬੇਟ ਵੀ ਬਹੁਤ ਹੈ ਨਾ ਪੱਠ ਦੀ। ਠੀਕ ਹੈ, ਚਿੱਟੀ ਅੱਖ ਦੇ ਵਿੱਚ ਹੈ, ਪਿਓਰ ਪੱਠ ਹੈ, ਨਾਗਰੀ ਡੱਬੀ। ਤੇ ਹੋਰ ਦਿਖਾ ਦਿਖਾ ਦੇ ਆ ਛੋਟੀ ਜੀ। ਇਹ ਵੀ ਪੱਠ ਹੈ ਜਾਂ ਮੇਮਣਾ?
ਹਾਂ, ਇਹ ਵੀ ਪਾਥੀ ਆ, ਮੇਮ ਨਹੀਂ ਹੈਗੀ।
ਅੱਛਾ ਅੱਛਾ, ਇਹ ਵੀ ਉਸੇ ਬੱਕਰੇ ਦੀ ਹੈ ਬਾਈ।
ਹਾਂ, ਉਹਦੀ ਵੀ ਆ ਜਿਹੜਾ ਆਪਾਂ ਵੇਚਤਾ ਉਹਦੀ ਵੀ।
ਬੱਕਰੇ ਦੇ ਰਿਜ਼ਲਟ ਦੇਖ ਲਓ ਬਾਈ ਦਾ, ਬਹੁਤ ਚੰਗਾ ਬੱਕਰਾ ਸੂਆ। ਇਹ ਕਿੰਨੇ ਮਹੀਨਿਆਂ ਦੀ ਹੋਊਗੀ ਹੋਊਗੀ
ਇਹ ਤਾਂ ਹਜੇ ਛੋਟੀ ਵੀ ਆ, ਪੰਜਾਂ ਕੁ ਮਹੀਨਿਆਂ ਤੋਂ ਮੈਂ ਕਹਿੰਦਾ ਘੱਟ ਹੋਊ ਯਾਰ।
ਪੰਜ ਮਹੀਨਿਆਂ ਤੋਂ।
ਹਾਂ, ਘੱਟ ਆ ਇਹ ਤਾਂ ਹਜੇ।
ਅੱਛਾ ਅੱਛਾ, ਠੀਕ ਹੈ, ਪੰਜ ਮਹੀਨਿਆਂ ਤੋਂ ਘੱਟ ਹੈ। ਹੋਰ ਬੱਕਰੀਆਂ ਹੁਣ ਸੂਣਗੀਆਂ ਹੈ।
ਹਾਂ, ਬਾਕੀ ਗੱਭਣਾ ਨੇ ਬੱਕਰੀਆਂ ਆਪਣੀਆਂ।
ਆਹ ਕਾਲੀ ਪੱਠ ਦਿਖਾ, ਇਹ ਵੀ ਉਹਨਾਂ ਚੋਂ ਹੀ ਹੈ।
ਹਾਂ, ਇਹ ਵੀ ਉਹਨਾਂ ਚੋਂ ਹੀ ਕਾਲੀ ਵੀ।
ਕਾਲਾ ਰੰਗ ਵੀ ਕੱਢ ਦਿੰਦਾ ਬੱਕਰਾ, ਸਾਰੇ ਰੰਗਾਂ ਦੇ ਵਿੱਚ ਸੂੰਦਾ ਬਾਈ ਦਾ ਬੱਕਰਾ।
ਹਾਂ ਹਾਂ, ਕਾਲਾ ਵੀ।
ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਇਹ ਸੂਈ ਹੋਈ ਹੈ?
ਹਾਂ, ਇਹ ਕੱਤੇ ਦੀ ਸੂਈ ਆ।
ਅੱਛਾ, ਪਹਿਲਾਂ ਦੀ। ਬੱਚੇ ਬੱਚੇ ਸੇਲ ਕਰਦਾ?
ਹਾਂ, ਬੱਚੇ ਇਹਦੇ ਸੇਲ ਹੋਏ ਨੇ।
ਬਾਹਲੀ ਡਿਮਾਂਡ ਆ ਬਾਈ ਦੇ ਬੱਚਿਆਂ ਦੀ।
ਹੂੰ, ਨੰਬਰ ਬੋਲ
ਤੇ ਨੰਬਰ ਜ਼ਰੂਰ ਬੋਲ ਦੇ ਬਾਈ ਤੇਰਾ। ਹਾਂ, ਕੋਈ ਨਾ ਕੋਈ ਨਾ। ਉਹ ਕਾਲੀ ਲਿਆ ਇੱਕ, ਇਹ ਵੀ ਛੇਲਾ ਹੈ,
ਹਾਂ, ਇਹ ਹੁਣ ਕਾਲਾ ਵਾ।
ਇਹ ਵੀ ਉਹਨਾਂ 'ਚ ਹੀ ਆ ਬਾਈ।
ਹਾਂ, ਇਹ ਵੀ ਉਹਨਾਂ ਚੋਂ ਹੀ ਆ, ਨਾਗਰੀਆਂ ਡੱਬੀਆਂ ਚੋਂ ਹੀ।
ਦੇਖੋ ਬਾਈ, ਉਹਨਾਂ ਦੇ ਵਿੱਚੋਂ ਹੀ ਕਾਲਾ ਬਣ ਗਿਆ, ਇਹਨਾਂ ਵਿੱਚੋਂ ਹੀ ਬਣ ਜਾਣੇ ਨਾ।
ਹਾਂ ਹਾਂ, ਵਿੱਚੋਂ ਹੀ।
ਬੱਕਰੀ ਕਾਲੀ ਦੀ ਦੀ ਮਾਂ ਕੀ?
ਹਾਂ, ਇਹਦੀ ਮਾਂ ਕਾਲੀ ਆ।
ਅੱਛਾ, ਮਾਂ ਕਾਲੀ ਆ। ਦੇਖ ਸਕਦੇ ਹੋ ਬਾਈ, ਸ਼ਕੀਨ ਪਾਠੜਾ ਰੱਖਿਆ ਹੋਇਆ। ਇਹ ਕਿੰਨੇ ਮਹੀਨਿਆਂ ਦਾ ਹੋਊ ਬਾਈ?
ਇਹ ਵੀ ਪੰਜਾਂ ਕੁ ਮਹੀਨਿਆਂ ਦਾ ਹੀ ਆ ਵੀਰੇ।
ਪੰਜਾਂ। ਦੇਖੋ ਥੱਲੋਂ ਵੀ ਟੈਸਟੀਕਲ ਗੋਲ ਨੇ ਹਨਾ, ਚੰਗੇ ਟੈਸਟੀਕਲ ਨੇ ਬਾਈ ਬੱਕਰੇ ਦੇ।
ਹਾਂ ਹਾਂ, ਇਹਦੇ ਕੋਲ।
ਇਹੋ ਜਿਹੀਆਂ ਚੀਜ਼ਾਂ ਰੱਖਿਆ ਕਰੋ। ਤੇ ਪੂੰਛ ਪਾਂਛ ਪਤਲੀ ਹੈ ਛੇਲੇ ਦੀ, ਹੱਡ ਪੈਰ ਮੋਟਾ ਹੈ ਤੇ ਪਿੰਡਾ ਬਰੀਕ ਹੈ ਹਨਾ।
ਹਾਂ ਵੀਰੇ, ਹਾਂ ਹਾਂ, ਪਤਲੇ ਪਿੰਡੀ ਦੀ।
ਬਰੀਕ ਪਿੰਡੀ ਰੱਖਦੇ ਹੋਣਾ ਜ਼ਿਆਦੇ। ਬਾਕੀ ਬੱਕਰੀ ਦੁੱਧ ਵੀ ਪਤਲੇ ਪਿੰਡ ਦੀ ਨਹੀਂ ਦੇਣਾ, ਮੋਟੇ ਪਿੰਡ ਦਾ।
ਹਾਂ, ਪਤਲੇ ਦੀ ਦਊਗੀ, ਮੋਟੇ ਦੀ ਨਹੀਂ ਦਿੰਦੀ ਹੈਗੀ।
ਹਾਂ ਹਾਂ, ਦੇਖ ਸਕਦੇ ਹੋ ਬਾਈ, ਬੱਕਰੀਆਂ ਟੌਪ ਤੋਂ ਟੌਪ ਲਈ ਫਿਰਦਾ। ਤੇ ਹੋਰ ਸੁਣਾ, ਆਹ ਵੀ ਦਿਖਾ ਦੇ ਇੱਕ ਕਾਲੀ ਬੱਕਰੀ। ਕੰਨ ਕੁੰਨ ਬਹੁਤ ਚੰਗਾ ਬੱਕਰੀ ਦਾ, ਦੇਖ ਸਕਦੇ ਹੋ ਚਿੱਟੀ ਅੱਖ ਦੇ ਵਿੱਚ। ਤੇ ਬਾਈ ਬੱਕਰੀ ਵੱਡੀ ਸੇਲ ਸੂਲ ਕਰਦੇ ਹੋ ਕਿ ਨਹੀਂ?
ਨਾ, ਇਹ ਤਾਂ ਕਰ ਦਿੰਦੇ ਆ, ਇਹ ਤਾਂ ਹੋ ਜਾਂਦੀਆਂ ਨੇ, ਆਪਦੀ ਸੂਈ ਨੇ ਹੁਣ ਆਪਣੀ।
ਅੱਛਾ ਅੱਛਾ, ਪਹਿਲਾਂ ਵੇਚੀਆਂ ਨੇ ਹੈ।
ਹਾਂ ਹਾਂ
ਇਹਦਾ ਕੰਨ ਹੋਣਾ ਨਾ ਸਤਾਰਾਂ ਅਠਾਰਾਂ ਉੱਨੀ ਇੰਚ ਦਾ।
ਹਾਂ ਵੀਰੇ,
ਦੇਖੋ ਬਹੁਤ ਚੌੜਾ ਕੰਨ ਹੈ। ਇੱਕ ਪਹਿਲਾਂ ਹੋਰ ਹੁੰਦੀ ਜਿਹਦੇ ਨਾਲ ਦੀ।
ਇਹ ਉਹਦੀ ਪੱਠ ਆ, ਉਹ ਬੈਗੀ ਬੱਕਰੀ।
ਅੱਛਾ, ਉਹਦੀ ਪੱਠ ਹੈ, ਉਹ ਵੇਚਤੀ ਹੈ।
ਹਾਂ, ਕਾਲੀ।
ਇਹ ਹੁਣ ਸੂਣ ਵਾਲੀ ਹੈ?
ਹਾਂ, ਹੁਣ ਗੱਭਣ ਹੈ
ਅੱਛਾ, ਕਿੰਨੇ ਕੁ ਮਹੀਨਿਆਂ ਦੀ?
ਇਹ, ਲੈ ਜੂਗੀ ਦੋ ਕੁ ਮਹੀਨੇ ਹਜੇ ਤਕਰੀਬਨ।
ਅੱਛਾ, ਗਾਹਾਂ ਸੂਗੀ, ਹਾੜਾਂ ਜਾਂ ਵਾਢੀ ਜਦੋਂ ਸੂਗੀ।
ਹਾਂ, ਗਾਹਾਂ ਵਾਢੀ ਤੇ ਜਾਊ।
ਦੇਖੋ ਬਾਈ, ਸ਼ਕੀਨ ਬੱਕਰੀਆਂ ਨੇ ਬਾਈ ਦੀਆਂ। ਤੇ ਬਾਕੀ ਮੇਲਿਆਂ ਮੂਲਿਆਂ 'ਚ ਜਾਂਦੇ ਹੋ ਹਨਾ ਜ਼ਿਆਦਾਤਰ?
ਹਾਂ, ਆਪਾਂ ਮੰਡੀ ਮੁੰਡੀ ਤੇ ਤਾਂ ਕਦੇ ਗਏ ਨਹੀਂ।
ਅੱਛਾ, ਮੇਲਿਆਂ ਮੂਲਿਆਂ ਤੇ, ਬਾਕੀ ਮਾਈ ਮੂਈਆਂ ਚੌਂਕੀਆਂ ਚੁੱਕੀ ਭਰਾਉਂਦੇ ਹੋ ਹਨਾ। ਤੇ ਹੋਰ ਸੁਣਾਓ, ਬਾਕੀ ਮਾਲ ਪਸ਼ੂ ਠੀਕ ਹੈ?
ਹਾਂ ਹਾਂ, ਵਧੀਆ।
ਠੀਕ ਹੈ, ਧੰਨਵਾਦ ਬਾਈ। ਸਫੀ ਦੀਆਂ ਬੱਕਰੀਆਂ ਨੇ ਤੁਹਾਨੂੰ। ਆ ਨੰਬਰ ਬੋਲ ਦਿਓ ਜੀ।
ਸਤਾਸੀ ਦੋ ਅਠਵੰਜਾ ਬਾਹਠ ਇੱਕ।
ਅੱਛਾ, ਇੱਕ ਵਾਰ ਹੋਰ ਬੋਲ।
ਸਤਾਸੀ ਦੋ ਅਠਵੰਜਾ ਬਾਹਠ ਇੱਕ।
ਠੀਕ ਹੈ ਜੀ। ਤੇ ਬਾਈ ਜੀ ਕੰਟੈਕਟ ਜ਼ਰੂਰ ਕਰਿਓ ਬਾਈ ਲਵੇ, ਬੱਚੇ ਬੱਚੇ ਚੰਗੀਆਂ ਬੱਕਰੀਆਂ ਨੇ, ਜ਼ਰੂਰ ਬਾਈ ਸੇਲ ਸੂਲ ਕਰਦਾ ਹੁੰਦਾ। ਤੇ ਦੇਖ ਸਕਦੇ ਹੋ ਸਾਰੀਆਂ ਟੌਪ ਤੋਂ ਟੌਪ ਬਣਾਈਆਂ ਹੋਈਆਂ ਨੇ। ਤੇ ਬਾਕੀ YouTube ਤੇ ਵੀ ਬਾਈ ਦੀ ਵੀਡੀਓ ਆਊਗੀ, ਪੇਜ ਦੇ ਉੱਪਰ ਵੀਡੀਓ ਆ ਇਹ, ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਰੇ। ਧੰਨਵਾਦ।